ਲੁਧਿਆਣਾ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਬੀਤੀ ਸ਼ਾਮ ਬੋਤਲ ਦੇ ਵਿੱਚ ਤੇਲ ਪਵਾਉਣ ਦੇ ਲਈ ਆਏ ਬਦਮਾਸ਼ਾਂ ਨੇ ਪੈਟਰੋਲ ਪੰਪ ਦੇ ਕਰਮਚਾਰੀਆਂ ਨੂੰ ਫੜ ਕੇ ਉਸ ਦੀ ਮਾਰਕੁੱਟ ਕੀਤੀ ਅਤੇ ਆਸੇ-ਪਾਸੇ ਤੋੜ-ਫੋੜ ਵੀ ਕੀਤੀ। ਇਸ ਦੀ ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਅਤੇ ਪੁਲਿਸ ਦੇ ਵੱਲੋਂ ਹੁਣ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੈਟਰੋਲ ਪੰਪ ਦੇ ਕਰਮਚਾਰੀਆਂ ਦੇ ਮੁਤਾਬਕ ਕੱਲ੍ਹ ਰਾਤ ਕਰੀਬ 9 ਵਜੇ ਦੇ ਕਰੀਬ ਮੋਟਰਸਾਈਕਲ ਤੇ ਦੋ ਨੌਜਵਾਨ ਬੋਤਲ ਦੇ ਵਿੱਚ ਤੇਲ ਪਾਉਣ ਦੇ ਲਈ ਆਏ, ਪਰ ਉਹਨਾਂ ਨੇ ਮਨਾ ਕਰ ਦਿੱਤਾ। ਪਰ ਜਦੋਂ ਉਹ ਨਹੀਂ ਮੰਨੇ ਤਾਂ ਉਹਨਾਂ ਨੇ ਬੋਤਲ ਦੇ ਵਿੱਚ ਤੇਲ ਪਾਉਣਾ ਸ਼ੁਰੂ ਕੀਤਾ ਤੇ ਜਿਸ ਤੋਂ ਬਾਅਦ ਉਹਨਾਂ ਨੇ ਪੈਸੇ ਮੰਗੇ ਤਾਂ ਆਰੋਪੀਆਂ ਨੇ ਝਗੜਨਾ ਸ਼ੁਰੂ ਕਰ ਦਿੱਤਾ ਅਤੇ ਪੈਟਰੋਲ ਪਾਉਣ ਵਾਲੇ ਨੌਜਵਾਨ ਦੇ ਉੱਪਰ ਰਾੜ ਮਾਰ ਕੇ ਹਮਲਾ ਕਰ ਦਿੱਤਾ ਅਤੇ ਕੁਝ ਦੇਰ ਬਾਅਦ ਉਹ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਅਤੇ ਕਰੀਬ ਇੱਕ ਦਰਜਨ ਦੇ ਬਦਮਾਸ਼ਾਂ ਨੇ ਪੈਟਰੋਲ ਪੰਪ ਦੇ ਕਰਮਚਾਰੀਆਂ ਦੀ ਜੰਮ ਕੇ ਮਾਰ ਕਟਾਈ ਕੀਤੀ।
ਕਿੱਥੇ ਹੈਗਾ ਪੰਪ?
ਇਹ ਪੰਪ ਹੈ ਜੀ Focal Point Sherpur Road, opposite Aarti Steel.
ਰਾਤੀ ਵਾਰਦਾਤ ਹੋਈ ਹੈ, ਕੀ ਕਾਰਨ ਸੀਗਾ ਵਾਰਦਾਤ ਦਾ, ਕਿੰਨੇ ਲੋਕ ਆਏ ਸੀ?
ਇਹ ਜੀ 8:45 ਵਜੇ ਦੇ ਕਰੀਬ ਮੋਟਰਸਾਈਕਲ ਤੇ ਮੁੰਡੇ ਆਏ ਨੇ ਜੀ ਤੇਲ ਪਵਾਉਣ ਲਈ। ਉਹਨਾਂ ਨੇ ਤੇਲ ਪਵਾ ਲਿਆ ਲੜਕੇ ਤੋਂ, ਤੇਲ ਪਵਾ ਕੇ ਪੈਸੇ ਨਹੀਂ ਦਿੱਤੇ ਗਏ, ਜਿਹੜਾ ਕਿ ਲੜਕੇ ਤੋਂ ਪੈਸੇ ਮੰਗਣ ਦੇ ਉੱਤੇ ਉਹਨਾਂ ਨੇ ਉਸ ਮੁੰਡੇ ਨੂੰ ਮਾਰਿਆ। ਉਹਦਾ ਵਿਰੋਧ ਕਰਨ 'ਚ ਜਦੋਂ ਉਹਨਾਂ ਨੇ ਹਟਾਇਆ ਵੀ ਨਾ ਮਾਰੋ, ਲੜਿਓ ਨਾ, ਪੈਸੇ ਦੇ ਦਿਓ, ਇੰਨੇ 'ਚ ਉਸ ਬੰਦੇ ਨੇ ਫੋਨ ਕਰਕੇ ਬੰਦੇ ਸੱਦ ਲਏ ਨੇ ਜੀ। ਤਕਰੀਬਨ 7-8 ਬੰਦੇ ਆਏ ਨੇ, ਕੁਝ ਹਥਿਆਰ ਨਾਲ ਲੈ ਕੇ ਆਏ ਨੇ ਜੀ, ਸੱਬਲਾਂ ਸੀਗੀਆਂ, ਕੁਝ ਕਿਰਚਾਂ ਸੀਗੀਆਂ ਨਾਲ, ਜਿਨ੍ਹਾਂ ਨੇ ਆ ਕੇ ਹਮਲਾ ਕੀਤਾ ਜੀ ਮੁੰਡਿਆਂ ਦੇ ਉੱਤੇ।
ਤੋੜ ਫੋੜ ਕੀਤੀ ਹੈ ਤੇ
ਤੋੜ ਫੋੜ ਬਹੁਤ ਹੋਈ ਹੈ ਜੀ। ਆ ਦੇਖੋ, ਦੇਖਿਆ ਜਾਵੇ ਨੋਜ਼ਲਾਂ ਤੋੜ ਦਿੱਤੀਆਂ ਗਈਆਂ, ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ। ਅੰਦਰ ਕੈਬਨ ਦੇ ਅੰਦਰ ਵੜ ਕੇ ਸਾਡੀ ਆਟੋਮੇਸ਼ਨ ਮਸ਼ੀਨ ਹੈ ਜੀ, ਜਿਹਦਾ ਸਾਰਾ ਡਾਟਾ ਸਾਡਾ ਆਨਲਾਈਨ ਪੰਪ ਦੇ ਨਾਲ ਚੱਲਦਾ ਜੀ, ਇੰਡੀਅਨ ਆਇਲ ਨਾਲ, ਉਹ ਸਾਰੀ ਤੋੜ ਦਿੱਤੀਆਂ ਗਈਆਂ ਜੀ। ਸਬੂਤ ਮਿਟਾਉਣ ਦੇ ਚੱਕਰ ਦੇ ਵਿੱਚ LCD ਦੇ ਨਾਲ ਜੋ LCD ਸੀ ਕੈਮਰੇ ਦੇ ਨਾਲ, ਉਹ ਸਭ ਤੋੜ ਦਿੱਤੀਆਂ ਗਈਆਂ ਜੀ।
ਲੱਗ ਰਿਹਾ ਸੀਗਾ ਕਿ ਇਹ ਕੋਈ ਪੁਰਾਣੀ ਰੰਜਿਸ਼ ਜਾਂ ਕੋਈ?
ਨਹੀਂ, ਕੋਈ ਪੁਰਾਣੀ ਰੰਜਿਸ਼ ਨਹੀਂ ਹੈ ਜੀ, ਅੱਜ ਤੱਕ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਹੈ ਜੀ। ਇਹ ਰਾਤ ਵਾਰਦਾਤ ਦੇ ਚੱਕਰ ਦੇ ਵਿੱਚ ਕੰਮ ਹੋਇਆ ਜੀ ਸਾਰਾ, ਪੈਸੇ ਖੋਹਣ ਦੇ ਚੱਕਰ ਦੇ ਵਿੱਚ।
ਵਾਰਦਾਤ ਦੀ ਗੱਲ ਕੀਤੀ ਹੈ, ਕੋਈ ਲੁੱਟ ਵੀ ਹੋਈ ਹੈ? ਕੋਈ
ਲੁੱਟ ਵੀ ਹੋਈ ਹੈ ਜੀ, 10,000 ਰੁਪਇਆ ਲੜਕੇ ਦੇ ਹੱਥ 'ਚ ਕੈਸ਼ ਸੀਗਾ ਜੋ ਮੌਕੇ ਦੇ ਉੱਤੋਂ ਖੋਹ ਲਿਆ ਗਿਆ ਜੀ ਉਹਨਾਂ ਨੇ।
ਮੌਕੇ ਤੇ ਕਿਸੇ ਬੰਦੇ ਨੂੰ ਸੱਟਾਂ ਲੱਗੀਆਂ ਨੇ
ਹਾਂਜੀ ਬਿਲਕੁਲ, ਜਿਹੜਾ ਸੇਲਮੈਨ ਮੁੰਡਾ ਤੇਲ ਪਾ ਰਿਹਾ ਸੀ ਉਹਦੇ ਸੱਟਾਂ ਵੀ ਲੱਗੀਆਂ ਨੇ ਜੀ ਕਾਫੀ।
ਕਿੰਨੇ ਬੰਦੇ ਵਰਕਰ ਕੰਮ ਕਰਦੇ ਸੀ ਉਸ ਟਾਈਮ?
ਵਰਕਰ ਉਸ ਟਾਈਮ ਡਿਊਟੀ ਤੇ 4 ਬੰਦੇ ਸੀਗੇ ਜੀ।
ਤੇ ਜਿਹੜੇ ਦੇਖਿਆ ਕਿ 10 ਕੁ ਬੰਦੇ ਜ਼ਿਆਦਾ ਹੈਗੇ ਆ, 8-10 ਬੰਦਿਆਂ ਦੇ ਵਿੱਚ ਨਹੀਂ ਸੰਭਾਲਿਆ ਗਿਆ, ਉਸ ਤੋਂ ਬਾਅਦ ਪੁਲਿਸ ਨੂੰ ਮੌਕੇ ਤੇ ਫੋਨ
ਹਾਂਜੀ ਹਾਂਜੀ, ਪੁਲਿਸ ਨੂੰ ਮੌਕੇ ਤੇ ਫੋਨ ਕੀਤਾ ਗਿਆ ਜੀ, ਪੁਲਿਸ ਨੇ ਮੌਕੇ ਤੇ ਆ ਗਏ ਜੀ। ਬਹੁਤ ਕੋਆਪਰੇਟ ਕੀਤਾ ਪੁਲਿਸ ਨੇ ਸਾਡੇ ਨਾਲ, ਕੋਆਪਰੇਟ ਕੀਤਾ ਹੈ। ਤੇ ਉਸ ਤੋਂ ਬਾਅਦ ਪੁਲਿਸ ਤੋਂ ਸਾਡੀ ਹਜੇ ਹੋਰ ਹੋਏ ਮੰਗ ਹੈ ਜੀ, ਜਿਹੜੇ ਬੰਦੇ ਕੁਛ ਰਾਤ ਇੱਕ ਦੋ ਬੰਦੇ ਫੜੇ ਗਏ ਨੇ, ਵੀ ਬੰਦੇ ਹੋਰ ਜਲਦੀ ਤੋਂ ਜਲਦੀ ਬੰਦੇ ਫੜੇ ਜਾਣ ਤੇ ਤਾਂ ਕਿ ਇਹਨਾਂ ਨੂੰ ਪਨਿਸ਼ਮੈਂਟ ਦਿੱਤੀ ਜਾਵੇ ਜੀ ਇਸ ਚੀਜ਼ ਦੀ, ਵੀ ਅੱਜ ਤੋਂ ਬਾਅਦ ਇਹ ਚੀਜ਼ਾਂ ਨਾ ਹੋਣ ਜੀ।
ਲੱਗਦਾ ਸੀਗਾ ਇਹ ਬੰਦੇ ਕੌਣ ਸੀਗੇ, ਪ੍ਰਵਾਸੀ ਸੀਗੇ, ਕੌਣ ਸੀਗੇ ਜਿਹੜੇ ਵਾਰਦਾਤ ਕਰਨ ਵਾਲੇ ਨੇ ਜਾਂ ਅੰਜਾਮ ਦੇਣ ਵਾਲੇ ਉਹ ਬੰਦੇ?
ਦੇਖੋ ਜੀ, ਜਿਹੜਾ ਬੰਦਾ ਰਾਤ ਬਰਾਮਦ ਹੋਇਆ ਉਹ ਤਾਂ ਦੇਖਣ ਤੋਂ ਪ੍ਰਵਾਸੀ ਹੀ ਲੱਗ ਰਿਹਾ ਜੀ।
ਲੱਗਦਾ ਦੂਜੇ ਬੰਦੇ ਵੀ ਪ੍ਰਵਾਸੀ ਸੀਗੇ?
ਹਾਂਜੀ, ਵੀਡੀਓ ਦੇ ਵਿੱਚ ਤਾਂ ਪ੍ਰਵਾਸੀ ਹੀ ਨਜ਼ਰ ਆ ਰਹੇ ਨੇ ਜੀ।
ਕੋਈ ਇਹ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਆਈ ਹੈ ਕੋਈ ਜਿਹਦੇ ਵਿੱਚ ਵਾਰਦਾਤ ਤੋਂ ਮੌਕੇ ਤੇ ਹੋ ਰਹੀ?
ਬਿਲਕੁਲ ਆਈ ਹੈ ਜੀ। ਹਾਂਜੀ ਬਿਲਕੁਲ ਆਈ ਹੈ ਜੀ, ਸੀਸੀਟੀਵੀ ਫੁਟੇਜ ਹੈਗੀਆਂ ਸਾਡੇ ਕੋਲ।
ਉਹ ਦੇਤੀ ਪੁਲਿਸ ਨੂੰ?
ਹਾਂਜੀ ਬਿਲਕੁਲ, ਪੁਲਿਸ ਨੂੰ ਰਾਤ ਨੂੰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਜਲਦੀ ਤੋਂ ਜਲਦੀ ਇਹ ਫੜੇ ਜਾਣ ਜੀ, ਇਨਸਾਫ ਮਿਲੇ ਜੀ। ਇਹ ਅੱਜ ਇਹ ਚੀਜ਼ਾਂ ਹੋ ਰਹੀਆਂ ਨੇ, ਕੱਲ੍ਹ ਨੂੰ ਹੋਰ ਵਧਣਗੀਆਂ ਜੀ ਇਹ।
ਕਿਤੇ ਨਾ ਕਿਤੇ ਲੱਗ ਰਿਹਾ Punjab ਦੇ ਵਿੱਚ ਇਸ ਵੇਲੇ ਜਿਹੜੇ ਕਿ ਲਾਅ ਐਂਡ ਆਰਡਰ ਨੂੰ ਲੈ ਕੇ ਕਿ ਇਸ ਵੇਲੇ ਆਮ ਪੰਜਾਬੀ ਜਿਹੜਾ ਸੁਰੱਖਿਅਤ ਨਹੀਂ ਹੈਗਾ।
Punjab ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੈ ਜੀ, ਥਾਂ ਥਾਂ ਤੇ ਚੋਰੀਆਂ ਲੁੱਟਾਂ ਹੋ ਰਹੀਆਂ ਨੇ ਜੀ।
ਕੋਈ ਧਿਆਨ ਹੀ ਨਹੀਂ ਹੈ ਜੀ। ਜਿੱਧਰੋਂ ਮਰਜ਼ੀ ਰਾਤ ਨੂੰ ਕੋਈ ਮੋਬਾਈਲ ਖੋ ਰਿਹਾ, ਕੋਈ ਚੈਨੀਆਂ ਖੋ ਰਿਹਾ ਜੀ। ਸੇਫ ਨਹੀਂ ਹੈ ਜੀ ਅੱਜ ਕੱਲ੍ਹ ਨਿਕਲਣਾ ਬਾਹਰ ਜੀ।
ਤੁਹਾਡਾ ਬੰਦਾ ਜਿਹੜਾ ਜ਼ਖਮੀ ਹੈ, ਇਸ ਟਾਈਮ ਕਿੱਥੇ ਹੈ?
ਇਸ ਟਾਈਮ ਹਸਪੀਟਲ ਐਡਮਿਟ ਕਰਵਾਇਆ ਹੋਇਆ ਜੀ।
ਸੱਟਾਂ ਸੁੱਟਾਂ ਲੱਗੀਆਂ?
ਸੱਟਾਂ ਲੱਗੀਆਂ ਜੀ, ਬਾਂਹ ਤੇ ਫ੍ਰੈਕਚਰ ਹੈ, ਲੱਤ ਤੇ ਫ੍ਰੈਕਚਰ ਹੈ ਜੀ।
ਤੇ ਮੌਕੇ ਤੋਂ ਹੁਣ ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ, ਬਿਲਕੁਲ ਕਰ ਰਹੀ ਹੈ ਜੀ। ਪੁਲਿਸ ਨੂੰ ਸਾਡੇ ਵੱਲੋਂ ਹੋਰ ਮੰਗ ਹੈ ਜੀ ਵੀ ਜਲਦੀ ਤੋਂ ਜਲਦੀ ਜਿਹੜੇ ਬੰਦੇ ਬਾਕੀ ਰਹਿ ਗਏ ਨੇ, ਉਹਨਾਂ ਨੂੰ ਵੀ ਛੇਤੀ ਤੋਂ ਛੇਤੀ ਫੜਿਆ ਜਾਵੇ ਜੀ।
ਉੱਥੇ ਹੀ ਮੋਤੀ ਨਗਰ ਥਾਣੇ ਦੇ ਵਿੱਚ ਪੁਲਿਸ ਨੇ 9 ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਸ਼ੇਰਪੁਰ ਪੈਟਰੋਲ ਪੰਪ ਦੇ ਉੱਤੇ ਤੋੜਫੋੜ ਹੋਈ ਹੈ, ਕੀ ਸੀ ਪੂਰਾ ਮਾਮਲਾ, ਜਾਣਕਾਰੀ ਦਿਓ।
ਇਹ ਗੱਲ ਇਸ ਤਰ੍ਹਾਂ ਹੈ ਕਿ ਰਾਤ ਆਪਾਂ ਨੂੰ ਇਤਲਾਹ ਮਿਲੀ ਆ ਕਿ ਸ਼ੇਰਪੁਰ ਜੀਆਰਡੀ ਪੈਟਰੋਲ ਪੰਪ ਹੈਗਾ ਆਰਤੀ ਸਕੂਲ ਦੇ ਸਾਹਮਣੇ, ਉੱਥੇ ਕੁਛ 8-9 ਨਾਮਾਲੂਮ ਵਿਅਕਤੀ ਨੇ ਹਮਲਾ ਕਰਤਾ। ਉੱਥੇ ਜਾ ਕੇ ਭੰਨ ਤੋੜ ਕੀਤੀ ਆ, ਕਾਫੀ ਨੁਕਸਾਨ ਪਹੁੰਚਾਇਆ, ਉੱਥੇ ਕੁੱਟਮਾਰ ਕੀਤੀ ਆ, ਖੋਹ ਹੋਈ ਆ। ਫਿਰ ਅਸੀਂ ਉੱਥੇ ਗਏ, ਉੱਥੇ ਫਿਰ ਉਹਦੇ ਬਿਆਨਾਂ ਦੇ ਪਰਚਾ ਦਰਜ ਕੀਤਾ ਵੀ ਇੰਦਰਜੀਤ ਸਿੰਘ ਹੈਗਾ ਕੇਅਰ ਟੇਕਰ ਹੈਗਾ, ਉਹਦੇ ਬਿਆਨਾਂ ਦੇ ਪਰਚਾ ਦਰਜ ਕੀਤਾ 8-9 ਅਨਨੋਨ ਬੰਦਿਆਂ 'ਤੇ, ਜਿਨ੍ਹਾਂ ਵਿੱਚੋਂ ਇੱਕ ਜਿਹੜਾ ਸੋਨੂੰ ਟੱਕਰ ਹੈਗਾ ਉਹ ਅਸੀਂ ਅਰੈਸਟ ਕਰ ਲਿਆ। ਬਾਕੀ ਅਸੀਂ ਛਾਪੇਮਾਰੀ ਕਰ ਰਹੇ ਹਾਂ, ਉਹਨਾਂ ਨੂੰ ਵੀ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਲੁੱਟ ਵੀ ਹੋਈ ਹੈ ਕਹਿੰਦੇ?
ਹਾਂ, 10,000 ਰੁਪਏ ਦੀ ਲੁੱਟ ਵੀ ਖੋਹ ਕੇ ਵੀ ਪੈਸੇ ਲੈ ਕੇ ਗਏ ਆ।
ਸਰ, ਕਾਰਨ ਦਾ ਪਤਾ ਲੱਗਿਆ ਸੀ ਵੀ ਕੀ ਕਾਰਨ ਸੀ?
ਕਾਰਨ ਦਾ ਇਹ ਸੀਗਾ ਵੀ ਜਿਹੜਾ ਇਹ ਸੀਗਾ ਇੱਕ ਦੋਸ਼ੀ ਸੀਗਾ, ਉਹ ਪਲਾਸਟਿਕ ਦੀ ਬੋਤਲ ਲੈ ਕੇ ਪਾਣੀ ਲੈਣ, ਉਹ ਪੈਟਰੋਲ ਲੈਣ ਆਇਆ ਸੀਗਾ ਟੀਟਰ। ਇਹਨਾਂ ਨੇ ਮਨਾ ਕਰਤਾ ਕਿ ਉਹ ਲੋਨ ਨਹੀਂ ਨਾ ਦੇ ਨਹੀਂ ਸਕਦੇ ਆ। ਉਸ ਗੱਲ ਤੋਂ ਲੈ ਕੇ ਬਹਿਸ ਹੋ ਗਈ ਇਹਨਾਂ ਦੀ।
SMZ news ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।